ਜ਼ਿਲ੍ਹਾ ਪ੍ਰੀਸ਼ਦ ਦੀ। ਦੇਖੋ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ, ਇਹਦੇ ਵਿੱਚ ਜੇ ਅਸੀਂ ਸਿੱਧੀ ਗੱਲ ਕਰਨੀ ਹੋਵੇ ਤਾਂ ਆਪਾਂ ਇਹ ਕਹਾਂਗੇ ਜੀ ਆਮ ਆਦਮੀ ਪਾਰਟੀ ਦੀ ਝੰਡੀ ਹੈ, ਵੱਡੀ ਜਿੱਤ ਹੈ, ਚੜ੍ਹਤ ਹੈ ਇਹਨਾਂ ਦੀ, ਜੋ ਮਰਜ਼ੀ ਵਿਸ਼ੇਸ਼ਣ ਲਾ ਦਿਓ ਜੇ ਲਾਉਣਾ ਤੁਸੀਂ। ਤੇ ਕਿਉਂ ਲਾਉਣਾ ਲੱਗ ਸਕਦਾ, ਕਿਉਂਕਿ ਵੱਡੀ ਜਿੱਤ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਹੁਣ ਜਿਵੇਂ ਬਲਾਕ ਸੰਮਤੀ ਹੈ, ਉਹਦੇ 2838 ਜ਼ੋਨ ਨੇ, ਉਹਨਾਂ ਚੋਂ 1529 ਜ਼ੋਨਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ। ਕਾਂਗਰਸ ਦੇ ਹਿੱਸੇ 611 ਆਏ ਨੇ ਤੇ ਅਕਾਲੀ ਦਲ ਤੀਜੇ ਨੰਬਰ ਤੇ ਰਿਹਾ 449 ਲੈ ਕੇ। ਭਾਜਪਾ ਜਿਹੜੀ ਪਹਿਲੀ ਵਾਰ ਇਕੱਲੀ ਲੜੀ ਸੀ, ਉਹ ਖੁਸ਼ ਹੈ ਇਸ ਗੱਲੋਂ ਕਿ ਚਲੋ ਪੈਰ ਧਰਾਈ ਹੋ ਰਹੀ ਹੈ ਸਾਡੀ। 73 ਜਿਹੜੇ ਹੈ ਉਹਨਾਂ ਦੇ ਆਏ ਨੇ। ਬਸਪਾ 28, ਬਹੁਜਨ ਸਮਾਜ ਪਾਰਟੀ ਤੇ ਹੋਰ ਜਿਹਦਾ ਮੈਂ ਜ਼ਿਕਰ ਕੀਤਾ ਸੀ ਸੁਰਖੀਆਂ ਦੇ ਵਿੱਚ ਕਿ ਮਨਪ੍ਰੀਤ ਇਆਲੀ ਵਰਗੇ ਉਹ ਜਿਹੜੇ ਆਜ਼ਾਦ ਕਹਾਂਗੇ, ਆਜ਼ਾਦ ਲੜਦੇ ਨੇ, ਉਹਨਾਂ ਨੂੰ ਹੋਰ ਚ ਲੈ ਕੇ ਆਉਂਦੇ ਅਸੀਂ 172। ਸੋ ਇਹ ਬਲਾਕ ਸਮਿਤੀ ਹੈ। ਜ਼ਿਲ੍ਹਾ ਪ੍ਰੀਸ਼ਦ ਦੀ ਜੇ ਗੱਲ ਕਰੀਏ, ਉਹਦਾ ਫਾਈਨਲ ਨਤੀਜਾ 346 ਚੋਂ 218 ਆਮ ਆਦਮੀ ਪਾਰਟੀ, ਕਾਂਗਰਸ ਦੇ 62 ਔਰ 46 ਜਿੱਤੇ ਨੇ ਅਕਾਲੀ ਦਲ ਦੇ, 7 ਭਾਜਪਾ, 3 ਲੈ ਕੇ ਗਏ ਹੈ ਬਸਪਾ ਵਾਲੇ, 10 ਅਦਰਸ ਹੋਰ ਲੈ ਕੇ ਗਏ ਨੇ। ਇਹ ਹੈ ਜਿਹੜੇ ਰਿਜ਼ਲਟ। ਹੁਣ ਗੱਲ ਰਿਜ਼ਲਟ ਤੋਂ ਬਾਅਦ ਦੀ ਜਾਂ ਥੋੜਾ ਐਨਾਲਿਸਿਸ ਕਰ ਲਈਏ। ਦੇਖੋ, ਜਿੱਥੇ ਤੱਕ ਤਾਂ ਬਾਅਦ ਤੋਂ ਬਾਅਦ ਜਿਹੜੀ ਰਿਜ਼ਲਟ ਆਏ ਤੇ ਨਾਲ ਦੀ ਨਾਲ ਸੁਪਰੀਮੋ ਸਾਹਿਬ ਆਮ ਆਦਮੀ ਪਾਰਟੀ ਦੇ ਪੰਜਾਬ ਆ ਗਏ, ਕਹਿੰਦੇ ਧੰਨਵਾਦ ਮੈਂ ਕਰਨਾ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਕਹਿੰਦੇ ਮੇਰੇ ਨਾਲ ਹੈ ਪੰਜਾਬ, ਇਸ ਕਰਕੇ ਮੈਂ ਜਿਹੜਾ ਹੈ ਆ ਕੇ ਉਹਨਾਂ ਨੇ ਫਿਰ ਕੀਤਾ ਜੀ ਧੰਨਵਾਦ। ਤੇ ਨਾਲ ਮਾਨ ਸਾਹਿਬ ਸੀ। ਤੇ ਜਦੋਂ ਫਿਰ ਹੁੰਦੇ ਨੇ ਮਾਨ ਸਾਹਿਬ ਪ੍ਰੋਟੋਕੋਲ ਚ ਦੂਜਾ ਤੀਜਾ ਨੰਬਰ ਹੈ ਨਾ, ਹਾਲਾਂਕਿ ਮੁੱਖ ਮੰਤਰੀ ਮਾਨ ਸਾਹਿਬ ਨੇ, ਪਰ ਇਹ ਪ੍ਰਧਾਨ ਨੇ, ਫਿਰ ਨੰਬਰ 2 ਦੇ ਸਿਸੋਦੀਆ, ਫਿਰ ਇਹ ਨੇ। ਚਲੋ ਖੈਰ, ਇਹਨਾਂ ਨੇ ਫਿਰ ਜਿਹੜੇ ਨਤੀਜੇ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਹਾਂ, ਅੰਮ੍ਰਿਤਸਰ, ਹੁਸ਼ਿਆਰਪੁਰ, ਪਟਿਆਲਾ, ਤਰਨਤਾਰਨ, ਸੰਗਰੂਰ, ਗੁਰਦਾਸਪੁਰ, ਇੱਥੇ ਤਕੜੀ ਜਿੱਤ ਹੈ ਇਹਨਾਂ ਦੀ। ਜਿਵੇਂ ਅਕਾਲੀਆਂ ਨੇ ਬਠਿੰਡਾ, ਮੁਕਤਸਰ ਦੇ ਵਿੱਚ ਆਪਦੀ ਹਾਜ਼ਰੀ ਲਵਾਈ ਹੈ, ਜਾਂ ਕਪੂਰਥਲੇ ਚ ਕਾਂਗਰਸ ਨੇ ਲਵਾਈ, ਇਸ ਤਰ੍ਹਾਂ ਹੀ ਇਹਨਾਂ ਦੀ ਹੈ। ਖੈਰ, ਇਹ।
70% ਲੋਕਾਂ ਨੇ ਸਾਨੂੰ ਫਤਵਾ ਦਿੱਤਾ ਹੈ। ਖਾਸ ਤੌਰ ਤੇ ਜਿਹੜੀ ਗੱਲ ਇਹ ਕਹੀ ਹੈ ਕੇਜਰੀਵਾਲ ਸਾਹਿਬ ਨੇ, ਕਹਿੰਦੇ ਅਸੀਂ 70% ਜਿਹੜਾ ਹੈ ਵੋਟਾਂ ਸੀਟਾਂ ਲੈ ਕੇ ਗਏ ਆ, ਤੇ ਇਹ ਕੇਜਰੀਵਾਲ ਸਾਹਿਬ ਕਹਿੰਦੇ ਤੇ ਸਾਡੇ ਜਿਹੜੇ ਕੰਮ ਨੇ ਉਹਨਾਂ ਤੇ ਮੋਹਰ ਲਾਈ ਹੈ ਲੋਕਾਂ ਨੇ, ਇਹ ਵੀ ਉਹਨਾਂ ਨੇ ਕਿਹਾ। ਹੁਣ ਉਹਨਾਂ ਨੇ ਫਿਰ ਜਸਟੀਫਿਕੇਸ਼ਨ ਦੇਖੋ ਕਿਵੇਂ ਹੈ, ਤਰਕ ਹੈ, ਕੀ ਤਰਕ ਹੈ ਕਿ ਜਦੋਂ 12 ਚ ਜਿਹੜੀ ਸਰਕਾਰ ਸੀ ਅਕਾਲੀਆਂ ਦੀ, ਉਹਨਾਂ ਨੇ 13 ਚ ਚੋਣਾਂ ਕਰਾਈਆਂ ਸੀ ਇੱਕ ਸਾਲ ਬਾਅਦ, ਤੇ ਉਦੋਂ ਤਾਂ ਫਿਰ 4 ਸਾਲ ਪਏ ਸੀ, ਲੋਕਾਂ ਨੇ ਵੋਟਾਂ ਪਾਉਣੀਆਂ ਸੀ, ਐਂਟੀ ਇਨਕੰਬੈਂਸੀ ਨਹੀਂ ਹੁੰਦੀ, ਤੇ ਉਹ ਜਿੱਤ ਗਏ ਸੀ। ਫਿਰ ਉਹਨਾਂ ਦੇ ਚੰਗੇ ਦਿਨ ਸੀ ਕਹਿੰਦੇ। ਇਸੇ ਤਰ੍ਹਾਂ ਕਾਂਗਰਸ ਨੇ 17 ਜਿੱਤ ਕੇ 18 ਚ ਕਰਾਈਆਂ ਸੀ, ਤੇ ਤੁਸੀਂ ਜਿਹੜੀ ਅਸੀਂ ਕੇਜਰੀਵਾਲ ਸਾਹਿਬ ਕਹਿੰਦੇ ਨੇ 4 ਸਾਲ ਇੱਕ ਸਾਲ ਰਹਿੰਦਾ, ਇਸ ਦੇ ਬਾਵਜੂਦ ਸਾਨੂੰ ਇੰਨੀ ਸਪੋਰਟ ਮਿਲਣਾ, ਇਹਦਾ ਮਤਲਬ ਲੋਕ ਸਾਨੂੰ ਪਸੰਦ ਕਰਦੇ ਨੇ, ਕੇਜਰੀਵਾਲ ਸਾਹਿਬ ਇਹ ਕਹਿੰਦੇ। ਹਾਲਾਂਕਿ ਇਹ ਨਹੀਂ ਕਿਹਾ ਕਿ ਅਸੀਂ 4 ਸਾਲ ਕਿਉਂ ਨਹੀਂ ਕਰਾਈਆਂ ਕਰਾਉਣੀਆਂ। ਚਲੋ ਖੈਰ, ਇਹ ਤਾਂ ਉਹਨਾਂ ਨੇ ਦਿੱਤਾ। ਜਿਹੜੀ ਅਗਲੀ ਗੱਲ ਕਹਿ ਰਹੇ ਨੇ ਕਿ 580 ਸੀਟਾਂ ਇਸ ਤਰ੍ਹਾਂ ਦੀਆਂ ਨੇ ਜਿਹਦੇ ਵਿੱਚ 100 ਤੋਂ ਘੱਟ ਫਰਕ ਹੈ। ਜੇ 100 ਤੋਂ ਘੱਟ ਫਰਕ ਹੈ ਤਾਂ ਉਹਦੇ ਚੋਂ 261 ਸੀਟਾਂ ਜਿਹੜੀਆਂ ਨੇ ਉਹ ਅਸੀਂ ਜਿੱਤੀਆਂ ਨੇ ਤੇ ਵਿਰੋਧੀ ਧਿਰ ਨੇ 319 ਜਿੱਤੀਆਂ। ਉਹ ਕਿਵੇਂ ਜਿੱਤ ਗਏ ਜੀ? ਇਸੇ ਕਰਕੇ ਜਿੱਤ ਗਏ ਕਿ ਫੇਅਰ ਇਲੈਕਸ਼ਨ ਹੋਈ ਹੈ, ਕੋਈ ਰੌਲਾ ਰੱਪਾ ਨਹੀਂ ਪਿਆ। ਜਿਹੜੀ ਗੱਲ ਮੈਂ ਕਹਿਣਾ ਕਿ ਜੇ ਮਤਲਬ ਕਾਂਗਰਸ ਕਈ ਸੀਟਾਂ 1, 4, 5 ਵੋਟਾਂ ਤੇ ਜਿੱਤੀ ਹੈ, ਜੇ ਕਹਿੰਦੇ ਅਸੀਂ ਇੱਕ SDO ਨੂੰ ਇੱਕ ਫੋਨ ਕਰ ਦਿੰਦੇ ਤੇ ਸੀਟਾਂ ਸਾਡੀਆਂ ਹੋਣੀਆਂ ਸੀ। ਯਾਨੀ ਪਤਾ ਲੱਗ ਗਿਆ ਨਾ ਤੁਹਾਨੂੰ ਵੀ ਇਸ ਤਰ੍ਹਾਂ ਹੁੰਦਾ ਹੈ, ਇਸ ਤਰ੍ਹਾਂ ਫੋਨ ਹੁੰਦੇ ਨੇ, ਇਸ ਤਰ੍ਹਾਂ ਹੇਰਾਫੇਰੀ ਹੁੰਦੀ ਹੈ। ਉਹਨਾਂ ਨੇ ਦੱਸਤਾ, ਪਰ ਉਹ ਕਹਿੰਦੇ ਅਸੀਂ ਕੀਤਾ ਨਹੀਂ। ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ। ਜੇ ਕਰਦੇ, ਜਿਵੇਂ ਹੁਣ ਸੰਗਰੂਰ ਦਾ ਫੱਗੂਵਾਲ ਹੈ ਭਵਾਨੀਗੜ੍ਹ ਦੇ ਕੋਲ, ਉੱਥੇ ਕਾਂਗਰਸ 5 ਵੋਟਾਂ ਨਾਲ ਜਿੱਤੀ ਹੈ, ਬਸ ਫੋਨ ਹੀ ਕਰਨਾ ਸੀ, 5 ਵੋਟਾਂ ਕੀ ਨੇ ਜੀ, ਦੁਬਾਰਾ ਗਿਣਤੀ ਕਰੋ, ਇੱਧਰ ਉੱਧਰ ਕਰ ਦਿਓ। ਇਸ ਤਰ੍ਹਾਂ ਹੀ ਉਹਨਾਂ ਨੇ ਐਗਜ਼ਾਮਪਲ ਕੋਟਭਾਈ ਜ਼ੋਨ ਹੈ, ਉਹਦੇ 'ਚ ਕਾਂਗਰਸ 41 ਵੋਟਾਂ ਨਾਲ ਜਿੱਤੀ ਹੈ। ਫਤਿਹਗੜ੍ਹ ਸਾਹਿਬ ਦੇ ਲਖਨਪੁਰ 'ਚ ਕਾਂਗਰਸ 3 ਵੋਟਾਂ ਨਾਲ ਜਿੱਤੀ ਹੈ। ਲੁਧਿਆਣਾ ਦੇ ਬਜ਼ਰਾ 'ਚ ਕਾਂਗਰਸ ਨੂੰ 3 ਵੋਟਾਂ ਦਾ ਫਰਕ ਨਾਲ ਜਿੱਤ ਪ੍ਰਾਪਤ ਹੋਈ ਹੈ। ਇਸ ਤਰ੍ਹਾਂ ਹੀ ਚੱਗੂਵਾਲ ਦੇ ਗੁਰਦਾਸਪੁਰ 'ਚ 4 ਵੋਟਾਂ ਨਾਲ। ਸੋ ਇਸ ਤਰੀਕੇ ਨਾਲ ਉਹਨਾਂ ਨੇ ਇਹ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸਾਰਾ ਕੁਝ ਬਿਲਕੁਲ ਸਾਫ਼ ਸੁਥਰੇ ਢੰਗ ਨਾਲ ਜਿਹੜੇ ਹੈ ਵੋਟਾਂ ਪਈਆਂ ਨੇ। ਮਾਨ ਸਾਹਿਬ ਤਾਂ ਕਹਿੰਦੇ ਕਿਤੇ ਪਹਿਲਾਂ ਵੀਡੀਓਗ੍ਰਾਫੀ ਹੋਈ ਸੀ, ਹੁਣ ਵੀਡੀਓਗ੍ਰਾਫੀ ਹੋਈ ਹੈ ਤਾਂ ਵੀ ਅਸੀਂ ਜਿੱਤੇ ਹਾਂ। ਬਾਕੀ ਉਹ ਕਹਿੰਦੇ ਕਾਂਗਰਸ ਨਾਲ 4 ਗੁਣਾ, ਅਕਾਲੀਆਂ ਨਾਲੋਂ 5 ਗੁਣਾ, ਬੀਜੇਪੀ ਨਾਲੋਂ 20 ਗੁਣਾ ਸਾਡੀਆਂ ਵੋਟਾਂ ਜ਼ਿਆਦਾ ਆਈਆਂ ਨੇ, ਇਹ ਉਹਨਾਂ ਨੇ ਕਿਹਾ। ਤੇ ਬਾਕੀ ਉਹਨਾਂ ਨੇ ਜ਼ੋਰ ਦਿੱਤਾ ਕਿ 4 ਸਾਲ ਬਾਅਦ ਤਾਂ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਉਹਦੇ ਖਿਲਾਫ ਮਾਹੌਲ ਬਣ ਜਾਂਦਾ, ਕੇਜਰੀਵਾਲ ਸਾਹਿਬ ਕਹਿੰਦੇ, ਪਰ ਆਮ ਆਦਮੀ ਪਾਰਟੀ ਤੇ ਹੀ ਹੈ ਭਰੋਸਾ ਲੋਕਾਂ ਨੂੰ, ਇਸੇ ਕਰਕੇ 70% ਸਾਨੂੰ ਮਿਲੀਆਂ ਨੇ। ਇਸ ਤਰ੍ਹਾਂ ਦੀ ਗੱਲ ਜੇ ਕਦੇ ਧੱਕੇਸ਼ਾਹੀ ਹੋਈ ਹੁੰਦੀ ਨਾ, ਜਿਵੇਂ 18 'ਚ ਹੋਈ ਸੀ, ਤਾਂ ਅਸੀਂ ਹੋਰ ਵੀ ਜਿੱਤ ਜਾਂਦੇ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਤੇ ਮਾਨ ਸਾਹਿਬ ਨੇ ਵੀ ਆਪਣੇ ਮੂੰਹ ਦਾ ਕਿਹਾ, ਉਹ ਮਾਨ ਸਾਹਿਬ ਤਾਂ ਚੰਨੀ ਤੇ ਪਏ, ਕਹਿੰਦੇ ਜਿਹੜਾ ਸੌਣ ਦਾ ਅੰਨ੍ਹਾ ਹੁੰਦਾ ਉਹਨੂੰ ਹਰਾ ਹੀ ਦਿਖਾਈ ਦਿੰਦਾ। ਉਹਨਾਂ ਨੇ ਵਾਹਵਾ, ਕਿਉਂਕਿ ਉਹ ਵਿਰੋਧ ਕਰ ਰਹੇ ਸੀ ਵੀ ਇਹ ਹੇਰਾਫੇਰੀ ਕਰ ਰਹੇ ਨੇ, ਅਕਾਲੀ ਦਲ ਤੇ ਵੀ ਉਹਨਾਂ ਨੇ ਹਮਲਾ ਕੀਤਾ, ਤੀਜੇ ਨੰਬਰ ਤੇ ਨੇ ਕਹਿੰਦੇ ਹੁਣ, ਜਿਹੜੇ ਕਹਿੰਦੇ ਸੀ ਅਸੀਂ ਪਿੰਡਾਂ ਦੀ ਪਾਰਟੀ ਹੈ। ਤੋ ਇਸ ਕਰਕੇ ਇਹ ਸਾਰਾ ਕੁਝ ਹੋਇਆ। ਹੁਣ ਇਹ ਸਾਰੀਆਂ ਗੱਲਾਂ 'ਚ ਆਪਾਂ ਇਹ ਤਾਂ ਹੋ ਗਈ ਜਿਹੜੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ, ਲੇਕਿਨ ਗੱਲ ਤਾਂ ਇਹ ਹੈ, ਮਾਨ ਸਾਹਿਬ ਨੇ ਤਾਂ ਖੈਰ ਕਿਹਾ ਕਿ ਅਸੀਂ ਕਰਾਂਗੇ, ਸਾਡੇ ਕਈ ਥਾਵਾਂ ਤੇ ਸਾਡੀ ਜਿਹੜੀ ਹਾਰ ਹੋਈ ਹੈ ਉਹ ਤੇ ਸਾਰਿਆਂ ਨੂੰ ਕਰਨਾ ਚਾਹੀਦਾ, ਮੰਥਨ ਤਾਂ ਹਰ ਇੱਕ ਪਾਰਟੀ ਨੂੰ ਕਰਨਾ ਚਾਹੀਦਾ। ਹੁਣ ਜਿਵੇਂ ਆਪਾਂ ਗੱਲ ਕੀਤੀ ਸੀ ਜਿਹੜੀ ਕਿ 5-7 ਐਸੇ MLA ਨੇ ਜਾਂ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਆਪਦੇ ਪਿੰਡਾਂ ਚੋਂ ਆਪਦੇ ਹਲਕਿਆਂ ਚੋਂ ਹਾਰ ਗਏ। ਬਲਜਿੰਦਰ ਕੌਰ ਦਾ ਮੈਂ ਜ਼ਿਕਰ ਕੀਤਾ ਸੀ, ਕੱਲ੍ਹ ਤੁਹਾਨੂੰ ਦੱਸਿਆ ਸੀ, ਉਹ ਹਾਰ ਗਏ ਆਪਦੇ ਪਿੰਡ ਚੋਂ, ਜੱਗਾ ਰਾਮ ਤੀਰਥ ਚੋਂ। ਅੱਛਾ, ਫਿਰ ਮੌੜ ਚੋਂ ਹਾਰ ਗਿਆ ਸੁਖਬੀਰ ਸਿੰਘ ਮਾਈਸਰਖਾਨਾ ਪਿੰਡ ਚੋਂ, MLA ਮੌੜ ਦਾ। ਐਂ ਭੁੱਚੋ ਦਾ MLA Jagsir ਚੱਕ ਫਤਿਹ ਸਿੰਘ ਚੋਂ, ਨਰਿੰਦਰ ਕੌਰ ਭਰਾਜ ਆਪਦੇ ਪਿੰਡ ਚੋਂ ਹਾਰ ਗਈ, ਕੁਲਦੀਪ ਸਿੰਘ ਧਾਲੀਵਾਲ ਹਾਰ ਗਿਆ। ਮਤਲਬ ਬਹੁਤ ਸਾਰੀ ਲੰਬੀ ਲਿਸਟ ਹੈ। ਤੇ ਇਹਦਾ ਮਾਨ ਸਾਹਿਬ ਕਹਿੰਦੇ ਅਸੀਂ ਕਰਾਂਗੇ ਜਿਹੜਾ ਹੈ ਐਨਾਲਿਸਿਸ, ਕਰਨਾ ਵੀ ਚਾਹੀਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਇਹ ਸਾਰੀ ਜਿਹੜੀ ਜਿੱਤ ਹੈ, ਜੇ ਤੁਸੀਂ ਕਹੋ ਕਿ ਬਹੁਤ ਇਹਨੂੰ ਸੰਕੇਤ ਮੰਨਾਂਗੇ ਆਪਾਂ ਕਿ 27 ਦਾ, ਸ਼ਾਇਦ ਨਹੀਂ। ਜੇ 27 ਦਾ ਸੰਕੇਤ ਹੁੰਦਾ ਤਾਂ ਪਿਛਲੇ ਗੱਲਾਂ 'ਚ ਆਮ ਆਦਮੀ ਪਾਰਟੀ ਨੇ ਉਦੋਂ ਇਹਨਾਂ ਦਾ ਕੀ, ਆਮ ਆਦਮੀ ਪਾਰਟੀ ਨੂੰ ਕੀ ਮਿਲਿਆ ਸੀ? ਹਾਂ, ਇਹ ਗੱਲ ਜ਼ਰੂਰ ਹੈ ਕਿ ਲੋਕ ਜਿਹੜੇ ਨੇ ਹੁਣ ਹੋਰ ਅਵੇਅਰ ਹੁੰਦੇ ਜਾ ਰਹੇ ਨੇ ਜਾਂ ਉਹਨਾਂ ਨੂੰ ਹੋ ਜਾਣਾ ਚਾਹੀਦਾ। ਇੱਕ ਖਬਰ ਇਹ ਵੀ ਹੈ ਕਿ ਇੱਕ ਪਾਸੇ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ, ਗੋਲੀਆਂ ਵੀ ਚੱਲ ਪਈਆਂ। ਜਿਹੜੀ ਇਹੀ ਗੱਲ ਹੁੰਦੀ ਹੈ, ਪਾਰਟੀਆਂ ਜਿਹੜੀਆਂ ਲੜਦੀਆਂ ਨੇ ਨਾ, ਜਦੋਂ ਇਸ ਲੈਵਲ ਦੀ ਚੋਣ ਹੁੰਦੀ ਹੈ ਤੇ ਭਾਈਚਾਰੇ ਦੇ ਵਿੱਚ ਦੋਫਾੜ ਤਿੰਨ ਫਾੜ ਪੈਣਾ, ਜਿੰਨੀਆਂ ਪਾਰਟੀਆਂ ਜਿੰਨੇ ਧੜੇ ਪਿੰਡਾਂ 'ਚ ਉਨੇ ਬਣ ਜਾਂਦੇ ਨੇ। ਹੁਣ ਗੋਲੀਆਂ ਚਲਾਈਆਂ, ਗਿੱਲ ਹੈ ਲੁਧਿਆਣੇ, ਉੱਥੇ ਆਮ ਆਦਮੀ ਪਾਰਟੀ ਤੇ ਜਿਹੜੇ ਨੇ ਕਾਂਗਰਸੀ ਆਪਸ 'ਚ ਭਿੜ ਗਏ। ਜਿਹੜਾ ਕਾਂਗਰਸੀ ਉਮੀਦਵਾਰ ਸੀ, ਜਦੋਂ ਇਹ ਜਲੂਸ ਕੱਢ ਰਹੇ ਸੀ, ਨਾਅਰੇ ਲਾ ਰਹੇ ਸੀ, ਉਹਨੂੰ ਗੁੱਸਾ ਚੜ੍ਹ ਗਿਆ। ਹਾਰਦਾ ਬੰਦਾ ਵੈਸੇ ਬਚ ਕੇ ਚੱਲਣਾ ਚਾਹੀਦਾ। ਵੈਸੇ ਵੀ ਮੈਂ ਸਮਝਦਾ ਇਹਨਾਂ ਦਿਨਾਂ 'ਚ ਤਾਂ ਜਦੋਂ ਸਾਡੇ ਜਸ਼ਨ ਮਨਾਉਣ ਦਾ ਟਾਈਮ ਨਹੀਂ ਹੈ ਇਹ, ਅਸੀਂ ਇਹ ਸੋਗ ਦਿਨ ਨੇ ਇਹ ਸਾਰੇ ਆਹ ਮਹੀਨਾ ਸਾਰਾ, ਤੇ ਜਦੋਂ ਅਸੀਂ ਚਾਰੇ ਸਾਹਿਬਜ਼ਾਦਿਆਂ ਨੂੰ ਤੇ ਅਸੀਂ ਉਹਨਾਂ ਦੇ ਸ਼ਹੀਦੀ ਨੂੰ ਯਾਦ ਰੱਖਦੇ ਹਾਂ ਔਰ ਮਾਤਾ ਗੁਜਰੀ ਜੀ ਨੂੰ, ਤੇ ਇਹਨਾਂ ਦਿਨਾਂ 'ਚ ਤਾਂ ਜਿਹੜੀ ਹੈ ਬਚ ਕੇ ਰਹਿਣ ਦੀ ਲੋੜ ਹੈ ਜਸ਼ਨਾਂ ਤੋਂ। ਤੇ ਖੈਰ ਉਹ ਗੋਲੀਆਂ ਚੱਲੀਆਂ, 4 ਬੰਦੇ ਜ਼ਖਮੀ ਹੋਏ ਨੇ, ਹਸਪਤਾਲ 'ਚ ਪਏ ਨੇ। ਨਹੀਂ ਹੋਣਾ ਚਾਹੀਦਾ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਜਿੰਨਾ ਕਰਕੇ ਤੁਸੀਂ ਪਾਰਟੀਆਂ ਕਰਕੇ ਇੱਧਰ ਉੱਧਰ ਆਪਦੇ 'ਚ ਧੜੇਬੰਦੀ ਪੈਦਾ ਕਰਦੇ ਹੋ, ਕਈ ਵਾਰੀ ਲੀਡਰ ਜਿਹੜੇ ਨੇ ਉਹ ਜਾਣਬੁੱਝ ਕੇ ਵੀ ਕਰਾਉਂਦੇ ਨੇ ਧੜੇਬੰਦੀ, ਉਹਨਾਂ ਨੂੰ ਆਪਦਾ ਫਾਇਦਾ ਹੁੰਦਾ, ਆਪ ਉਹ ਇਕੱਠੇ ਹੁੰਦੇ ਨੇ, ਤੁਹਾਡੇ 'ਚ ਲੜਾਈਆਂ ਕਰਾਉਂਦੇ ਨੇ, ਸਾਰਾ ਕੁਛ ਅਵੇਅਰ ਹੋਣ ਦੀ ਹੁਣ ਸਿਆਸੀ ਤੌਰ ਤੇ ਜੇ ਲੋਕਤੰਤਰ ਨੂੰ ਮੈਚੁਰ ਕਰਨਾ ਹੈ ਤਾਂ ਸਾਡੇ ਸਾਰੇ ਲੋਕਾਂ ਨੂੰ ਮੈਚੁਰ ਹੋਣਾ। ਉਹ ਹੋ ਗਏ ਲੋਕ ਮੈਚੁਰ, ਲੋਕ ਆਪਦਾ ਫਤਵਾ ਦਿੰਦੇ ਨੇ, ਹੁਣ ਤੁਹਾਡੇ ਸਾਹਮਣੇ ਹੈ। ਮਤਲਬ ਉਹ ਗੁਰਪ੍ਰੀਤ ਸੇਖੋਂ ਜਿਹਨੂੰ ਇਹਨਾਂ ਨੇ ਜੇਲ੍ਹ 'ਚ ਭੇਜਤਾ ਸੀ, ਹਾਈ ਕੋਰਟ ਨੇ ਛੁਡਾਇਆ ਸੀ, ਉਹਦੀਆਂ ਦੋਨੇ ਪਤਨੀਆਂ ਜਿੱਤੀਆਂ ਨੇ, ਕੁਲਜੀਤ ਕੌਰ ਤੇ ਮਨਦੀਪ ਕੌਰ, ਔਰ ਚੰਗੇ ਮਾਰਜਨ ਨਾਲ ਜਿੱਤੀਆਂ ਨੇ। ਤੇ ਹੁਣ ਇਹਨੂੰ ਕੀ ਮੰਨੀਏ ਤੁਸੀਂ? ਇਹ ਕਹਿੰਦੇ ਸੀ ਉਹ ਗੈਂਗਸਟਰ ਹੈ। ਤੇ ਹੁਣ ਇਹ ਹੈ ਵੀ ਜੇ ਲੋਕਾਂ 'ਚ ਆ ਗਿਆ ਬੰਦਾ ਤੇ ਹੁਣ ਸਹੀ ਰਾਹ ਤੇ ਚੱਲ ਰਿਹਾ ਹੈ, ਜਾਂ ਲੋਕਾਂ ਨੇ ਜਦੋਂ ਉਹ ਕਰਤਾ ਤਾਂ ਫਿਰ ਉਹਨੂੰ ਆਪਾਂ ਜਿਹੜਾ ਐਕਸੈਪਟ ਕਰਨਾ ਬਣਦਾ। ਸੋ ਹੋਰ ਵੀ ਖਬਰਾਂ ਸੀ, ਪਰ ਆਪਾਂ ਇਹਨੂੰ ਇੱਥੇ ਹੀ ਸਮਾਪਤ ਕਰੀਏ ਕਿਉਂਕਿ ਬਾਕੀ ਖਬਰਾਂ ਲੈਣੀਆਂ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆ ਗਏ ਨੇ ਔਰ ਸਾਰੀਆਂ ਪਾਰਟੀਆਂ ਆਪੋ ਆਪਣਾ ਐਨਾਲਿਸਿਸ ਕਰ ਰਹੀਆਂ ਨੇ। ਜਿਵੇਂ ਕੱਲ੍ਹ ਮੈਂ ਦੱਸਿਆ ਸੀ, ਅਕਾਲੀ ਖੁਸ਼ ਨੇ ਇਸ ਕਰਕੇ ਕਿ ਉਹਨਾਂ ਦੀ ਜਿਹੜੀ ਰਿਵਾਈਵਲ ਜਾਂ ਕਮਬੈਕ ਕਰ ਰਹੇ ਨੇ। ਕਾਂਗਰਸੀ ਜਦੋਂ ਲੜਾਈ ਆਪਸ 'ਚ ਲੱਗੇ ਹੋਏ ਸੀ, ਉਲਝਾਤਾ ਸੀ ਨਵਜੋਤ ਕੌਰ ਸਿੱਧੂ ਨੇ, ਵੱਡੇ ਲੀਡਰ ਤਾਂ ਉੱਧਰ ਹੀ ਲੱਗੇ ਰਹੇ, ਫਿਰ ਵੀ ਉਹ ਚਲੋ ਠੀਕ ਹੈ, ਖਾਣ ਪੀਣ ਜੋਗੀਆਂ ਸੀਟਾਂ ਲੈ ਗਏ। ਤੇ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਉਹ ਕੀ ਕਰਦੇ ਨੇ। ਬੀਜੇਪੀ ਦੀ ਇਹ ਹੈ ਕਿ ਸਾਡੀ ਪੈਰ ਧਰਾਈ ਹੋ ਗਈ, ਅਸੀਂ ਪਿੰਡਾਂ 'ਚ ਕਦੇ ਵੜੇ ਸੀ ਤੇ ਫਿਰ ਵੀ ਅਸੀਂ ਇਕੱਲਿਆਂ ਨੇ ਵੀ ਇੰਨੀਆਂ ਲੈ ਲਈਆਂ। ਸੋ ਇਸ ਕਰਕੇ ਸਾਰੇ ਆਪੋ ਆਪਣੀ ਥਾਂ ਤੇ ਮੰਥਨ ਕਰ ਰਹੇ ਨੇ, ਖੁਸ਼ ਨੇ।